ਕੰਮ ਹੀ ਬੱਸਾਂ ਦਾ ਕਰਦਾ ਜੀ ਭਦੌੜ 'ਚ। ਵੈਸੇ ਮੈਨੂੰ ਸ਼ੌਂਕ ਵੀ ਹੈ, ਠੀਕ ਹੈ ਜੀ। ਜਦੋਂ ਉੱਥੇ ਆਪਾਂ ਐਡੀਆਂ ਬੱਸਾਂ ਬਣਾ ਸਕਦੇ ਹਾਂ, ਮੈਨੂੰ ਆਇਆ ਵੀ ਮੈਂ ਕੋਈ ਮਾਡਲ ਤਿਆਰ ਕਰ ਸਕਾਂ। ਠੀਕ ਹੈ, ਲੋਕਾਂ ਦੀ ਪਸੰਦ 'ਚ ਹੋਵੇ। ਅਤੇ ਬਾਕੀ ਹੁਣ ਕਰੋਨਾ ਦੀ ਵਜ੍ਹਾ ਕਾਰਨ ਹੁਣ ਘਰੇ ਬੈਠੇ ਜੀ, ਠੀਕ ਹੈ, ਟਾਈਮ ਨਹੀਂ ਪਾਸ ਹੋ ਰਿਹਾ। ਅਤੇ ਫਿਰ ਮੈਂ ਸੋਚਿਆ ਵੀ ਆਪਾਂ ਕਰੋਨਾ ਨੂੰ ਆਪਾਂ ਮੱਦੇ ਨਜ਼ਰ ਰੱਖਦੇ ਹੋਏ ਵੀ ਘਰੇ ਬੈਠੇ ਹਾਂ, ਟਾਈਮ ਵੀ ਪਾਸ ਕਰੀਏ ਅਤੇ ਕੋਈ ਚੀਜ਼ ਵੀ ਬਣ ਸਕੇ, ਠੀਕ ਹੈ ਜੀ। ਫਿਰ ਮੈਂ ਇਹ ਮਾਡਲ ਤਿਆਰ ਕੀਤਾ ਜੀ। ਸਮਾਨ ਤਾਂ ਦੇਖੋ ਜੀ, ਮਿਸਤਰੀਆਂ ਦੇ ਘਰੇ ਹੀ ਹੁੰਦਾ ਜੀ ਸਮਾਨ ਤਾਂ, ਠੀਕ ਹੈ ਜੀ। ਮਾੜਾ ਮੋਟਾ ਐਂ ਕੋਈ ਬਣਾਉਂਦਾ ਰਹਿੰਦਾ ਮੈਂ ਵੈਸੇ ਮਾਡਲ, ਬਹੁਤ ਮਾਡਲ ਬਣਾਇਆ ਆਪਣੇ, ਸਾਰੇ ਤਰ੍ਹਾਂ ਦੇ ਮਟੀਰੀਅਲ ਪਿਆ ਹੁੰਦਾ। ਥੋੜ੍ਹਾ ਮੋਟਾ ਹੀ ਕੋਈ ਜਿਹੜੀ ਮੈਨੂੰ ਲਿਆਉਣੀ ਪੈ ਗਈ ਬਾਜ਼ਾਰੋਂ, ਸਵੇਰੇ ਖੁੱਲ੍ਹਦਾ ਘੰਟਾ ਕੁ ਕਰਫਿਊ, ਉਸ ਤਰ੍ਹਾਂ ਮੈਂ ਲਿਆਇਆ ਸਮਾਨ ਜੀ ਲੋੜ ਮੁਤਾਬਕ। ਲਕਸਰੀ ਮਾਡਲ ਬਣਾਇਆ ਜੀ ਮੈਂ, ਲਾਈਟਾਂ ਵਗੈਰਾ ਲਾਈਆਂ ਨੇ, ਏਸੀ ਲਾਇਆ ਉੱਪਰ, ਉਸ ਤਰ੍ਹਾਂ ਹੀ ਦਿਖਾਇਆ ਹੋਇਆ। ਅੰਦਰ ਲਾਈਟਾਂ ਚੱਲ ਰਹੀਆਂ ਨੇ, ਬੈਕ ਲਾਈਟਾਂ, ਫਰੰਟ ਲਾਈਟਾਂ, ਹੈੱਡ ਲਾਈਟਾਂ। ਮੈਂ ਜੀ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਕਰੋਨਾ ਨੂੰ ਮੱਦੇ ਰੱਖਦੇ ਹੋਏ ਆਪਾਂ ਇਹ ਕਹਿੰਦੇ ਹਾਂ ਵੀ ਕੋਵਿਡ-19 ਦਾ ਮਤਲਬ ਇਹ ਹੈ ਵੀ ਆਪਾਂ ਅਲਵਿਦਾ ਕਹੀਏ ਕਰੋਨਾ ਨੂੰ, ਕਿ ਸਾਡੇ ਦੇਸ਼ 'ਚੋਂ ਪਰੇ ਚਲਿਆ ਜਾਵੇ, ਆਪਾਂ ਸੁਖੀ ਸ਼ਾਂਤੀ ਵਸੀਏ ਸਭ, ਠੀਕ ਹੈ। ਬਾਕੀ ਆਪਾਂ ਚੈਨ ਤੋੜ ਰਹੇ ਹਾਂ ਤੇ ਘਰੇ ਰਹਾਂਗੇ ਜੀ ਆਪਾਂ, ਠੀਕ ਹੈ, ਕਰੋਨਾ ਤੋਂ ਬਚਾਂਗੇ ਜੀ, ਬਿਮਾਰੀ ਤੋਂ ਬਚਾਂਗੇ।
Bureau report, SMZ News.